ਗੁਰੂ ਦਰ ਦੇ ਸਿੱਖ ਕਿਹੋ ਜਿਹੇ ਨੇ? ਸਾਹਿਬ ਦੇ ਚਰਨਾਂ ਵਿੱਚ ਇੱਕ ਸਿੱਖ ਆਉਂਦਾ, ਉਹਦਾ ਨਾਮ ਹੈ ਭਾਈ ਰਾਮਦੇਵ। ਗੁਰੂ ਚਰਨਾਂ ਵਿੱਚ ਮੱਥਾ ਟੇਕਿਆ, ਸਤਿਗੁਰੂ ਮੇਰੇ ਤੇ ਕਿਰਪਾ ਕਰੋ। ਸਾਹਿਬ ਨੇ ਬਚਨ ਆਖਿਆ ਵੀ ਜੇ ਕਿਰਪਾ ਚਾਹੁੰਦਾ, ਗੁਰੂ ਘਰ ਵਿੱਚ ਦੋ ਸਭ ਤੋਂ ਕੀਮਤੀ ਦਾਤਾਂ ਨੇ, ਮਹਿੰਗੀਆਂ ਦਾਤਾਂ ਨੇ, ਇੱਕ ਸੇਵਾ, ਦੂਜਾ ਸਿਮਰਨ। ਤੇ ਭਾਈ ਰਾਮਦੇਵ ਤੂੰ ਸੇਵਾ ਵਿੱਚ ਲੱਗ ਜਾ, ਸਿਮਰਨ ਕਰਨਾ ਸ਼ੁਰੂ ਕਰ ਲੈ, ਗੁਰੂ ਨਾਨਕ ਸਾਹਿਬ ਦੀ ਕਿਰਪਾ ਵਾਪਰ ਜਾਏਗੀ। ਅੱਜ ਵੀ ਕੋਈ ਬੰਦਾ ਚਾਹੇ ਵੀ ਮੇਰੇ ਤੇ ਗੁਰੂ ਦੀ ਰਹਿਮਤ ਹੋ ਜਾਏ, ਮੇਰੇ ਕਾਰਜ ਸਵਰ ਜਾਣ, ਮੇਰਾ ਮਨੁੱਖਾ ਜਨਮ ਸਫਲ ਹੋ ਜਾਏ, ਕਿਸੇ ਨੂੰ ਕੁਝ ਪੁੱਛਣ ਦੱਸਣ ਦੀ ਲੋੜ ਨਹੀਂ ਹੈ। ਉਹ ਗੁਰੂ ਦਰ ਸੇਵਾ ਤੇ ਸਿਮਰਨ ਸ਼ੁਰੂ ਕਰ ਦੇਵੇ, ਗੁਰੂ ਕਿਰਪਾ ਕਰ ਦਿੰਦੇ। ਭਾਈ ਰਾਮਦੇਵ ਨੇ ਇੱਕ ਸੇਵਾ ਚੁਣ ਲਈ, ਉਹਨੇ ਗਾਗਰ ਲਈ, ਗਾਗਰ ਤੇ ਰੋਜ਼ਾਨਾ ਪਾਣੀ ਦੀ ਸੇਵਾ ਕਰਦਾ, ਜਿਹੜੀ ਅਹਿਮ ਸੇਵਾ ਹੈ। ਪਾਣੀ ਲੈ ਕੇ ਆਉਂਦਾ, ਗੁਰੂ ਕੇ ਲੰਗਰਾਂ ਵਿੱਚ ਜਲ ਵਰਤਾਉਂਦਾ। ਫਿਰ ਉਹ ਜਿੱਥੇ ਗੁਰੂ ਜੀ ਦਾ ਦਰਬਾਰ ਸਜਣਾ ਤੇ ਉੱਥੇ ਪਹਿਲਾਂ ਹੀ ਗੁਰੂ ਕੇ ਦਰਬਾਰ ਸਜਣ ਤੋਂ ਪਹਿਲਾਂ ਛਿੜਕਾਅ ਕਰਕੇ ਤੇ ਉੱਥੇ ਦਰਬਾਰ ਸਜਦਾ, ਦਿਨ ਰਾਤ ਪਾਣੀ ਢੋਂਦਾ। ਇਤਿਹਾਸ ਕਹਿੰਦੇ ਕਈ ਮਹੀਨੇ ਸਿਰ ਤੇ ਗਾਗਰ ਚੁੱਕ ਕੇ ਸੇਵਾ ਕਰ ਰਹੇ ਭਾਈ ਰਾਮਦੇਵ। ਧਮਤਾਨ ਸਾਹਿਬ ਹੈ ਨਾ ਜਿਹੜਾ ਹਰਿਆਣੇ ਵਿੱਚ, ਉਹ ਟਿਕਾਣਾ ਆ ਗਿਆ। ਉਦੋਂ ਕੁਦਰਤੀ ਗੱਲ ਹੈ, ਇਹੋ ਜਿਹਾ ਸਮਾਂ ਸੀ, ਖੁੱਲੇ ਪੰਡਾਲਾਂ ਵਿੱਚ ਦਰਬਾਰ ਸਜਣੇ ਤੇ ਪਾਣੀ ਛਿੜਕਣਾ ਪੈਂਦਾ ਸੀ। ਉਹ ਦਰਬਾਰ ਦੀ ਸੇਵਾ ਨਿਭਾ ਕੇ ਹਟਿਆ ਸੀ। ਇੱਕ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਦਾ ਦਰਬਾਰ ਸਜਿਆ, ਅੱਜ ਦੂਜੇ ਪਾਸੇ ਭਾਈ ਰਾਮਦੇਵ ਆਪਣੀ ਦਸਤਾਰ ਲਾਉਂਦਾ ਕੇਸਾਂ ਦੀ ਸੰਭਾਲ ਕਰਨ ਵਾਸਤੇ। ਇਹ ਇਤਿਹਾਸ ਵਿੱਚ ਲਿਖਿਆ ਹੋਇਆ ਹੈ, ਉਹਦੇ ਸਿਰ ਤੇ ਜ਼ਖਮ ਹੋ ਗਿਆ ਸੀ ਗਾਗਰ ਚੁੱਕ ਚੁੱਕ ਕੇ। ਇੰਨੂੰ ਉਤਾਰਿਆ, ਦਸਤਾਰ ਖੋਲੀ ਤੇ ਉਹਦੇ ਸਿਰ ਤੇ ਜ਼ਖਮ ਸੀ। ਉਹ ਜਦੋਂ ਜ਼ਖਮ ਸੰਭਾਲ ਰਿਹਾ, ਮਾਤ ਨਾਨਕੀ ਜੀ ਦੀ ਨਜ਼ਰ ਪੈ ਗਿਆ। ਮਾਤ ਨਾਨਕੀ ਗੁਰੂ ਤੇਗ ਬਹਾਦਰ ਸਾਹਿਬ ਦੀ ਮਾਂ ਨੇ। ਜਦੋਂ ਨਜ਼ਰ ਪਿਆ ਤੇ ਮਾਤ ਨਾਨਕੀ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਆਖੀ, ਪਾਤਸ਼ਾਹ ਭਾਈ ਰਾਮਦੇਵ ਤੇ ਕਿਰਪਾ ਕਰੋ, ਲੰਬੇਰਾ ਸਮਾਂ ਹੋ ਗਿਆ, ਉਹ ਸੇਵਾ ਇੰਨੀ ਭਾਵਨਾ ਨਾਲ ਕਰਦਾ, ਸਵੇਰ ਤੋਂ ਲੈ ਕੇ ਪਾਣੀ ਢੋਂਦਾ ਤੇ ਉਹ ਗਾਗਰ ਚੁੱਕ ਕੇ ਜ਼ਖਮ ਹੋ ਗਿਆ। ਗੁਰੂ ਜੀ ਨੇ ਹੁਕਮ ਕੀਤਾ, ਆਪਣੇ ਦਰਬਾਰ ਵਿੱਚ ਬੁਲਾਇਆ। ਜਦੋਂ ਉਹਨੇ ਦਰਬਾਰ ਵਿੱਚ ਆ ਕੇ ਮੱਥਾ ਟੇਕਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਆਖੇ, ਕਹਿਣ ਲੱਗੇ ਇਹ ਰਾਮਦੇਵ ਨਹੀਂ, ਇਹ ਸਾਡਾ ਭਾਈ ਮੀਆਂ ਹੈ, ਇਹ ਸਾਡਾ ਮੀਆਂ ਸਾਹਿਬ ਹੈ। ਇਹ ਸ਼ਬਦ ਕਿਉਂ ਕਿਹਾ? ਕਹਿਣ ਲੱਗੇ ਜਿਵੇਂ ਮੀਂਹ ਵਰਦਾ ਬੱਦਲਾਂ ਵਿੱਚੋਂ, ਇਵੇਂ ਇਹ ਗੁਰੂ ਕੇ ਲੰਗਰਾਂ ਵਿੱਚ ਜਲ ਲੈ ਕੇ ਆਉਂਦਾ, ਇਵੇਂ ਇਹ ਸੰਗਤਾਂ ਲਈ ਜਲ ਦਾ ਛਿੜਕਾਅ ਕਰਦਾ, ਇਹ ਸਾਡਾ ਮੀਆਂ ਸਾਹਿਬ ਹੈ।
ਅੱਜ ਹਜ਼ੂਰ ਨੇ ਇੱਕ ਬਚਨ ਆਖਿਆ, ਕਹਿਣ ਲੱਗੇ, ਰਾਮਦੇਵ ਭਾਈ ਮੀਹਾ ਜੀ ਗਾਗਰ ਰੱਖ ਦਿਓ। ਤਿੰਨ ਦਾਤਾਂ ਦਿੱਤੀਆਂ, ਇੱਕ ਨਿਸ਼ਾਨ ਸਾਹਿਬ, ਇੱਕ ਦੱਖਣੀ ਬਲਦ ਤੇ ਇੱਕ ਨਗਾਰਾ। ਤਿੰਨ ਚੀਜ਼ਾਂ ਦੇ ਕੇ ਬਚਨ ਆਖੇ, ਅੱਜ ਤੱਕ ਤੁਸੀਂ ਪਾਣੀ ਦਾ ਛਿੜਕਾਅ ਕੀਤਾ ਹੈ, ਸੇਵਾ ਸਿਮਰਨ ਕਰਕੇ ਤੁਹਾਡਾ ਅੰਦਰ ਇੰਨਾ ਪਵਿੱਤਰ ਹੋ ਗਿਆ ਹੈ, ਇੰਨਾ ਪਵਿੱਤਰ ਹੋ ਗਿਆ ਹੈ, ਆਪਣੀ ਰਸਨਾ ਰਾਹੀਂ ਹੁਣ ਗੁਰੂ ਕੀ ਬਾਣੀ ਦਾ ਤਪਦੇ ਹਿਰਦਿਆਂ ਤੇ ਛਿੜਕਾਅ ਕਰੋ। ਜਿਹੜਾ ਤੁਹਾਡੇ ਤੋਂ ਅੰਮ੍ਰਿਤ ਬਾਣੀ ਸੁਣੇਗਾ, ਵਿਕਾਰਾਂ ਵਿੱਚ ਤਪਦੇ ਹਿਰਦੇ ਠੰਡੇ ਹੋ ਜਾਣਗੇ। ਪ੍ਰਚਾਰ ਦੀ ਸੇਵਾ ਵਾਸਤੇ ਤੋਰਤਾ। ਧਿਆਨ ਨਾਲ ਸੁਣਿਓ। ਇੱਕ ਮੈਂ ਬੇਨਤੀ ਕਈ ਵਾਰੀ ਆਖਣਾ, ਗੁਰੂ ਸਾਹਿਬਾਨਾਂ ਵੇਲੇ ਨਾ ਪ੍ਰਚਾਰਕ ਸਤਿਗੁਰੂ ਥਾਪਦੇ ਹੁੰਦੇ ਸਨ ਸੇਵਾ ਸਿਮਰਨ ਵਾਲਿਆਂ ਨੂੰ। ਅੱਜ ਮੇਰੇ ਵਰਗੇ ਆਪੂ ਬਣੇ ਪ੍ਰਚਾਰਕ ਨੇ, ਤਾਂ ਹੀ ਬਹੁਤਾ ਖਲਾਰਾ ਪਿਆ ਹੋਇਆ, ਖਿਮਾ ਕਰ ਦਿਓ, ਇਹ ਕੌੜਾ ਸੱਚ ਹੈ। ਉਸ ਵੇਲੇ ਸੇਵਾ ਤੇ ਸਿਮਰਨ ਕਰਨ ਵਾਲਿਆਂ ਨੂੰ ਗੁਰੂ ਬਖਸ਼ਿਸ਼ ਕਰਕੇ ਥਾਪਦੇ ਸਨ। ਅੱਜ ਦੋ ਕਿਤਾਬਾਂ ਪੜ੍ਹੀਆਂ ਤੇ ਉਹ ਬੰਦਾ ਸੋਚਦਾ ਵੀ ਮੇਰੇ ਵਰਗਾ ਕੌਣ ਹੈ, ਤੇ ਕਈ ਵਾਰੀ ਉਹ ਗੁਰਮਤਿ ਤੋਂ ਵੀ ਉਲਟ ਗੱਲ ਕਰ ਜਾਂਦੇ ਨੇ। ਫਿਰ ਬੇਨਤੀ ਤੁਹਾਨੂੰ ਕਰਾਂ, ਭਾਈ ਮੀਹਾ ਸਾਹਿਬ ਹੁਣ ਪ੍ਰਚਾਰ ਕਰਦਾ। ਇਹ ਇਤਿਹਾਸ ਵਿੱਚ ਹੈ ਵੀ ਜਿਸ ਪਾਸੇ ਨੂੰ ਸਤਿਗੁਰੂ ਗਏ ਨਾ, ਮੁਰਾਦਾਬਾਦ, ਲਖਨਊ, ਇਧਰਲੇ ਇਲਾਕੇ ਨੂੰ, ਉਹ ਪਹਿਲਾਂ ਜਾ ਕੇ ਹੀ ਭਾਈ ਮੀਹਾ ਜੀ ਜ਼ਮੀਨ ਤਿਆਰ ਕਰ ਦਿੰਦੇ ਸਨ। ਜ਼ਮੀਨ ਤਿਆਰ ਕਰਨ ਦਾ ਭਾਵ ਹੈ ਸੰਗਤਾਂ ਨੂੰ ਰੱਬੀ ਉਪਦੇਸ਼ ਦਿੰਦੇ ਸਨ, ਬਾਣੀ ਨਾਲ ਜੋੜਦੇ ਸਨ, ਸੁਨੇਹਾ ਲਾਉਂਦੇ ਸਨ, ਇੱਧਰ ਗੁਰੂ ਤੇਗ ਬਹਾਦਰ ਸਾਹਿਬ ਜੀ ਆ ਰਹੇ ਨੇ। ਸਮਾਂ ਨਿਕਲਦਾ ਗਿਆ, ਇੱਕ ਵੇਲਾ ਉਹ ਵੀ ਆਉਂਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਨਵੰਬਰ ਮਹੀਨੇ 1675 ਵਿੱਚ ਸ਼ਹਾਦਤ ਹੁੰਦੀ ਹੈ। ਮਨੁੱਖਤਾ ਦੇ ਭਲੇ ਲਈ ਆਪਣਾ ਆਪ ਕੁਰਬਾਨ ਕਰਦੇ ਨੇ। ਤੇ ਭਾਈ ਮੀਹਾ ਜੀ ਫਿਰ ਪ੍ਰਚਾਰ ਦੀ ਸੇਵਾ ਨਿਭਾ ਰਹੇ ਨੇ। ਦਸਵੇਂ ਪਾਤਸ਼ਾਹ ਗੁਰਗੱਦੀ ਤੇ ਬਿਰਾਜਮਾਨ ਹੋਏ ਤੇ ਭਾਈ ਮੀਹਾ ਅੱਜ ਅਨੰਦਪੁਰ ਸਾਹਿਬ ਆ ਰਹੇ, ਬਹੁਤ ਸਾਲਾਂ ਬਾਅਦ ਆ ਰਹੇ ਹੈ। ਨਗਾਰਾ ਵਜਾਉਂਦਾ ਆਉਂਦਾ, ਦੱਖਣੀ ਬਲਦ ਕੋਲ ਹੈ, ਨਿਸ਼ਾਨ ਸਾਹਿਬ ਕੋਲ ਹੈ। ਜਦੋਂ ਨਗਾਰਾ ਵਜਾਉਂਦਾ ਆ ਰਿਹਾ ਤੇ ਅੰਤਰਜਾਮੀ ਪਾਤਸ਼ਾਹ ਦਸਵੇਂ ਪਾਤਸ਼ਾਹ ਸਾਹਿਬ ਨੂੰ ਪਤਾ ਲੱਗਿਆ। ਹਜ਼ੂਰ ਨੇ ਬਚਨ ਆਖਿਆ ਵੀ ਨਗਾਰਾ ਕੌਣ ਵਜਾ ਰਿਹਾ? ਕਲਗੀਧਰ ਪਾਤਸ਼ਾਹ ਕਹਿੰਦੇ ਨੇ। ਕਹਿਣ ਲੱਗੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਵੇਲੇ ਦਾ ਸਿੱਖ ਭਾਈ ਮੀਹਾ ਜੀ ਆ ਰਹੇ ਨੇ। ਸਾਹਿਬ ਕਹਿਣ ਲੱਗੇ ਇਹਦਾ ਨਗਾਰਾ ਖੋਹ ਲਓ, ਇਹਨੂੰ ਪਤਾ ਨਹੀਂ ਹੈ ਵੀ ਨਗਾਰਾ ਗੁਰੂ ਦੇ ਦਰਬਾਰ ਸਜੇ ਹੋਏ ਨੇ ਤੇ ਨਗਾਰਾ ਵਜਾ ਰਿਹਾ ਹੈ। ਗੁਰੂ ਜੀ ਨੇ ਬਚਨ ਕੀਤਾ, ਇਹਦਾ ਨਗਾਰਾ ਖੋਹ ਲਿਆ, ਦੱਖਣੀ ਬਲਦ ਖੋਹ ਲਿਆ, ਨਿਸ਼ਾਨ ਸਾਹਿਬ ਖੋਹ ਲਿਆ। ਬੜੇ ਧਿਆਨ ਨਾਲ ਸੁਣਿਓ। ਹੁਣ ਗੁਰੂ ਦਰਬਾਰ ਚ ਆਇਆ, ਮੱਥਾ ਟੇਕ ਕੇ ਬਹਿ ਗਿਆ।
ਜਦੋਂ ਸਮਾਪਤੀ ਹੋਈ, ਸਾਹਿਬ ਨੇ ਕੋਲ ਬੁਲਾ ਕੇ ਬਚਨ ਆਖਿਆ, ਭਾਈ ਮੀਹਾ ਜੀ, ਤੇਰਾ ਦੱਖਣੀ ਬਲਦ, ਤੇਰਾ ਨਗਾਰਾ, ਤੇਰਾ ਨਿਸ਼ਾਨ ਕਿੱਥੇ ਗਿਆ? ਕਲਗੀਧਰ ਪਾਤਸ਼ਾਹ ਪੁੱਛਦੇ ਨੇ। ਹੱਥ ਜੋੜ ਕੇ ਕਹਿਣ ਲੱਗਿਆ, ਪਾਤਸ਼ਾਹ, ਕਿਸੇ ਵੇਲੇ ਤੁਸੀਂ ਗਾਗਰ ਚੁਕਾਈ ਸੀ, ਆਪ ਹੀ ਕਿਰਪਾ ਕੀਤੀ, ਗਾਗਰ ਰਖਵਾ ਦਿੱਤੀ, ਇਹ ਦਾਤਾਂ ਦੇ ਦਿੱਤੀਆਂ, ਇਹ ਦਾਤਾਂ ਹੁਣ ਤੁਸੀਂ ਆਪ ਹੀ ਲੈ ਲਈਆਂ। ਮੈਂ ਫਿਰ ਤੁਹਾਡਾ ਸਿੱਖ ਹੱਥ ਜੋੜ ਕੇ ਬੇਨਤੀ ਕਰਨਾ, ਮੈਨੂੰ ਅਗਲਾ ਹੁਕਮ ਕੀ ਹੈ? ਇਹਨੂੰ ਕਹਿੰਦੇ ਨੇ ਸਿੱਖੀ ਪਾਲਣੀ, ਗੁਰੂ ਦੇ ਹੁਕਮ ਨੂੰ ਪਾਲਣਾ। ਕਹਿਣ ਲੱਗਿਆ, ਮੈਨੂੰ ਅਗਲਾ ਹੁਕਮ ਕੀ ਹੈ? ਉਸ ਵੇਲੇ ਗੁਰੂ ਕਲਗੀਧਰ ਪਾਤਸ਼ਾਹ ਨੇ ਪ੍ਰਸੰਨ ਹੋ ਕੇ ਇਹਨੂੰ ਦੱਖਣੀ ਬਲਦ, ਨਗਾਰਾ, ਨਿਸ਼ਾਨ ਸਾਹਿਬ ਵੀ ਵਾਪਸ ਦਿੱਤਾ, ਆਪਣੀ ਦਸਤਾਰ ਦਿੱਤੀ, ਗੁਰੂ ਗ੍ਰੰਥ ਸਾਹਿਬ ਦਾ ਇੱਕ ਸਰੂਪ ਦਿੱਤਾ। ਬਚਨ ਕਹਿ ਦਿੱਤੇ, ਭਾਈ ਮੀਹਾ ਜੀ, ਤੁਹਾਡਾ ਲੋਕ ਪਰਲੋਕ ਸਵਰ ਗਿਆ, ਤੁਹਾਨੂੰ ਅੰਤਲੇ ਸਮੇਂ ਤੱਕ, ਅੰਤਲੇ ਸਵਾਸ ਤੱਕ ਤੁਹਾਡੀ ਸੁਰਤ ਵਿੱਚੋਂ ਕਦੀ ਨਾਮ ਨਹੀਂ ਭੁੱਲੇਗਾ। ਬਹੁਤ ਰੱਬੀ ਰਹਿਮਤਾਂ ਵਰਤਾ ਦਿੱਤੀਆਂ।